ਬਹੁਤ ਵੱਡਾ ਨਾਂ ਔਰ ਬਹੁਤ ਵੱਡਾ ਘਾਟਾ। ਜਿੱਡਾ ਬੰਦੇ ਦਾ ਨਾਂ ਹੁੰਦਾ, ਜਿੰਨਾ ਉਹ ਉਹਨਾਂ ਦਾ ਦੇਣ ਹੁੰਦੀ ਹੈ ਸਮਾਜ ਨੂੰ, ਜਦੋਂ ਉਹ ਚਲੇ ਜਾਂਦੇ ਨੇ ਦੁਨੀਆ ਛੱਡ ਕੇ, ਉੱਡਾ ਹੀ ਵੱਡਾ ਘਾਟਾ ਜਿਹੜਾ ਪੈਂਦਾ। ਅਤੇ ਅੱਜ ਪੰਜਾਬ ਨੂੰ, ਪੰਜਾਬੀਅਤ ਨੂੰ ਇੱਕ ਬੜਾ ਵੱਡਾ ਘਾਟਾ ਪਿਆ ਜਸਵਿੰਦਰ ਭੱਲਾ ਜੀ ਦੇ ਜਾਣ ਦਾ, ਨਾ ਪੂਰਿਆ ਜਾਣ ਵਾਲਾ ਘਾਟਾ ਪਿਆ, ਜਿਹੜਾ ਕਦੇ ਵੀ ਪੂਰਾ ਨਹੀਂ ਹੋ ਸਕਦਾ ਹੈਗਾ। ਔਰ ਇਸ ਟਾਈਮ 'ਤੇ ਮੈਂ ਪਰਿਵਾਰ ਦੇ ਨਾਲ ਸੰਵੇਦਨਾ ਵਿਅਕਤ ਕੀਤੀ ਹੈ ਔਰ ਨਾਲ ਹੀ ਮੈਂ ਉਹਨਾਂ ਨੂੰ ਯਕੀਨ ਦਵਾਇਆ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਤੁਹਾਡੇ ਨਾਲ ਹਾਂ, ਕਿਉਂਕਿ ਜਸਵਿੰਦਰ ਭੱਲਾ ਜੀ ਸੀ ਜਿਹੜੇ, ਉਹ ਇਕੱਲੇ ਪਰਿਵਾਰ ਦੇ ਹੀ ਮੈਂਬਰ ਨਹੀਂ ਸੀ, ਉਹ ਪੂਰੇ ਪੰਜਾਬ ਦੇ ਮੈਂਬਰ ਸੀ। ਉਹਨਾਂ ਨੇ ਪੰਜਾਬ ਦੇ ਸੱਭਿਆਚਾਰ ਦੀ ਜੋ ਸੇਵਾ ਕੀਤੀ ਉਹ ਨਾ ਪੂਰੀ ਜਾਣ ਵਾਲੀ ਆ। ਔਰ ਜੋ ਉਹਨਾਂ ਨੇ ਆਪਣੀ ਕਮੇਡੀ ਰਾਹੀਂ ਲੋਕਾਂ ਨੂੰ ਹਸਾਇਆ, ਇਕੱਲਾ ਹਸਾਇਆ ਹੀ ਨਹੀਂ ਬਲਕਿ ਜਿਹੜੇ ਮਾੜੇ ਕੰਮ ਹੁੰਦੇ ਸੀ ਉਹਨਾਂ ਦੇ ਉੱਤੇ ਐਸੀ ਤੰਜ ਕੱਸਦੇ ਸੀ ਅਤੇ ਲੋਕ ਜਿਹੜੇ ਕਰਦੇ ਸੀ ਉਹਨਾਂ ਦੇ ਅੰਦਰ ਤੱਕ ਜਾਂਦਾ ਸੀ।
ਬਿਲਕੁਲ ਜੀ।
ਤਾਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਆਪਣੀ ਜ਼ਿੰਦਗੀ ਬਤੀਤ ਕੀਤੀ।
ਕੋਸ਼ਿਸ਼ ਕਰੋਗੇ ਕਿ ਕੋਈ ਯਾਦਗਾਰ ਸਟੈਬਲਿਸ਼ ਕੀਤੀ ਜਾਵੇ, ਘੱਟੋ ਘੱਟ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਨੂੰ ਇਸ ਲਈ ਯਾਦ ਰੱਖਣ, ਕੋਈ ਇਹੋ ਜਿਹੀ ਯਾਦਗਾਰ ਮੋਹਾਲੀ 'ਚ ਹੋ ਜੇ ਜਾਂ ਕਿਸੇ ਆਸ-ਪਾਸ ਦੇ ਏਰੀਏ 'ਚ ਕੋਈ ਵੀ ਬਣਾ ਲਈ ਜਾਵੇ?
ਬਿਲਕੁਲ, ਜਿਹੜੇ ਇੱਦਾਂ ਦੇ ਬੰਦੇ ਹੁੰਦੇ ਨੇ ਨਾ ਜੀ, ਜਦੋਂ ਉਹਨਾਂ ਦੀ ਯਾਦਗਾਰਾਂ ਬਣਦੀਆਂ ਨੇ, ਬਣਨੀਆਂ ਜ਼ਰੂਰੀ ਨੇ। ਜਦੋਂ ਉਹਨਾਂ ਦੀਆਂ ਯਾਦਗਾਰਾਂ ਬਣਦੀਆਂ ਨੇ ਤਾਂ ਆਉਣ ਵਾਲੀਆਂ ਪੀੜ੍ਹੀਆਂ ਦੇਖਦੀਆਂ ਨੇ ਔਰ ਦੇਖ ਕੇ ਸੋਚਦੀਆਂ ਨੇ ਆਪ ਵੀ ਉੱਦਾਂ ਬਣਨ ਵਾਸਤੇ। ਅਤੇ ਮੈਂ ਮਾਨਯੋਗ ਮੁੱਖ ਮੰਤਰੀ, ਵੈਸੇ ਆਪ ਵੀ ਉਹ ਕਲਾਕਾਰ ਨੇ, ਕਮੇਡੀਅਨ ਰਹੇ ਨੇ, ਅਤੇ ਮੈਨੂੰ ਲੱਗਦਾ ਵੀ ਉਹਨਾਂ ਦੀ ਜ਼ਰੂਰ ਯਾਦਗਾਰ ਆ ਜਿਹੜੀ ਉਹ ਬਣਾਉਣਗੇ। ਅਤੇ ਮੈਂ ਵੀ ਬੇਨਤੀ ਕਰੂੰਗਾ ਵੀ ਸਾਡੇ ਮੋਹਾਲੀ 'ਚ ਵੀ ਰਹਿੰਦੇ ਸੀ ਅਤੇ ਮੇਰਾ ਇਹ ਡਿਊਟੀ ਬਣਦੀ ਹੈ, ਮੇਰੀ ਡਿਊਟੀ ਬਣਦੀ ਹੈ ਵੀ ਮੈਂ ਉਹਨਾਂ ਤੱਕ ਇਹ ਗੱਲ ਪਹੁੰਚਾਵਾਂ ਅਤੇ ਰਿਕੁਐਸਟ ਵੀ ਕਰਾਂ ਅਤੇ ਜ਼ਰੂਰ ਇੱਕ ਯਾਦਗਾਰ ਆ ਜਿਹੜੀ ਉਹ ਉਹਨਾਂ ਦੀ ਇੱਥੇ ਮੋਹਾਲੀ ਦੇ ਵਿੱਚ ਬਣਾਈ ਜਾਊ।
ਠੀਕ ਹੈ, thank you ਜੀ।
ਬਹੁਤ ਵੱਡਾ ਨਾਂ
ਪੀਟੀਸੀ ਕੈਮਰੇ ਵਿੱਚ
ਔਰ ਬਹੁਤ ਵੱਡਾ ਘਾਟਾ। ਜਿੱਡਾ ਬੰਦੇ ਦਾ ਨਾਂ ਹੁੰਦਾ, ਜਿੰਨਾ ਉਹ ਉਹਨਾਂ ਦਾ ਦੇਣ ਹੁੰਦੀ ਹੈ ਸਮਾਜ ਨੂੰ, ਜਦੋਂ ਉਹ ਚਲੇ ਜਾਂਦੇ ਨੇ ਦੁਨੀਆ ਛੱਡ ਕੇ, ਉੱਡਾ ਹੀ ਵੱਡਾ ਘਾਟਾ ਜਿਹੜਾ ਪੈਂਦਾ। ਅਤੇ ਅੱਜ ਪੰਜਾਬ ਨੂੰ, ਪੰਜਾਬੀਅਤ ਨੂੰ ਇੱਕ ਬੜਾ ਵੱਡਾ ਘਾਟਾ ਪਿਆ ਜਸਵਿੰਦਰ ਭੱਲਾ ਜੀ ਦੇ ਜਾਣ ਦਾ, ਨਾ ਪੂਰਿਆ ਜਾਣ ਵਾਲਾ ਘਾਟਾ ਪਿਆ, ਜਿਹੜਾ ਕਦੇ ਵੀ ਪੂਰਾ ਨਹੀਂ ਹੋ ਸਕਦਾ ਹੈਗਾ। ਔਰ ਇਸ ਟਾਈਮ 'ਤੇ ਮੈਂ ਪਰਿਵਾਰ ਦੇ ਨਾਲ ਸੰਵੇਦਨਾ ਵਿਅਕਤ ਕੀਤੀ ਹੈ ਔਰ ਨਾਲ ਹੀ ਮੈਂ ਉਹਨਾਂ ਨੂੰ ਯਕੀਨ ਦਵਾਇਆ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਤੁਹਾਡੇ ਨਾਲ ਹਾਂ, ਕਿਉਂਕਿ ਜਸਵਿੰਦਰ ਭੱਲਾ ਜੀ ਸੀ ਜਿਹੜੇ, ਉਹ ਇਕੱਲੇ ਪਰਿਵਾਰ ਦੇ ਹੀ ਮੈਂਬਰ ਨਹੀਂ ਸੀ, ਉਹ ਪੂਰੇ ਪੰਜਾਬ ਦੇ ਮੈਂਬਰ ਸੀ। ਉਹਨਾਂ ਨੇ ਪੰਜਾਬ ਦੇ ਸੱਭਿਆਚਾਰ ਦੀ ਜੋ ਸੇਵਾ ਕੀਤੀ ਉਹ ਨਾ ਪੂਰੀ ਜਾਣ ਵਾਲੀ ਆ। ਔਰ ਜੋ ਉਹਨਾਂ ਨੇ ਆਪਣੀ ਕਮੇਡੀ ਰਾਹੀਂ ਲੋਕਾਂ ਨੂੰ ਹਸਾਇਆ, ਇਕੱਲਾ ਹਸਾਇਆ ਹੀ ਨਹੀਂ ਬਲਕਿ ਜਿਹੜੇ ਮਾੜੇ ਕੰਮ ਹੁੰਦੇ ਸੀ ਉਹਨਾਂ ਦੇ ਉੱਤੇ ਐਸੀ ਤੰਜ ਕੱਸਦੇ ਸੀ ਅਤੇ ਲੋਕ ਜਿਹੜੇ ਕਰਦੇ ਸੀ ਉਹਨਾਂ ਦੇ ਅੰਦਰ ਤੱਕ ਜਾਂਦਾ ਸੀ।
ਬਿਲਕੁਲ।
ਤਾਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਆਪਣੀ ਜ਼ਿੰਦਗੀ ਬਤੀਤ ਕੀਤੀ।
ਕੋਸ਼ਿਸ਼ ਕਰੋਗੇ ਕਿ ਕੋਈ ਯਾਦਗਾਰ ਸਟੈਬਲਿਸ਼ ਕੀਤੀ ਜਾਵੇ, ਘੱਟੋ ਘੱਟ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਨੂੰ ਇਸ ਲਈ ਯਾਦ ਰੱਖਣ, ਕੋਈ ਇਹੋ ਜਿਹੀ ਯਾਦਗਾਰ ਮੋਹਾਲੀ 'ਚ ਹੋ ਜੇ ਜਾਂ ਕਿਸੇ ਆਸ-ਪਾਸ ਦੇ ਏਰੀਏ 'ਚ ਕੋਈ ਵੀ ਬਣਾ ਲਈ ਜਾਵੇ?
ਬਿਲਕੁਲ, ਜਿਹੜੇ ਇੱਦਾਂ ਦੇ ਬੰਦੇ ਹੁੰਦੇ ਨੇ ਨਾ ਜੀ, ਜਦੋਂ ਉਹਨਾਂ ਦੀ ਯਾਦਗਾਰਾਂ ਬਣਦੀਆਂ ਨੇ, ਬਣਨੀਆਂ ਜ਼ਰੂਰੀ ਨੇ। ਜਦੋਂ ਉਹਨਾਂ ਦੀਆਂ ਯਾਦਗਾਰਾਂ ਬਣਦੀਆਂ ਨੇ ਤਾਂ ਆਉਣ ਵਾਲੀਆਂ ਪੀੜ੍ਹੀਆਂ ਦੇਖਦੀਆਂ ਨੇ ਔਰ ਦੇਖ ਕੇ ਸੋਚਦੀਆਂ ਨੇ ਆਪ ਵੀ ਉੱਦਾਂ ਬਣਨ ਵਾਸਤੇ। ਅਤੇ ਮੈਂ ਮਾਨਯੋਗ ਮੁੱਖ ਮੰਤਰੀ, ਵੈਸੇ ਆਪ ਵੀ ਉਹ ਕਲਾਕਾਰ ਨੇ, ਕਮੇਡੀਅਨ ਰਹੇ ਨੇ, ਅਤੇ ਮੈਨੂੰ ਲੱਗਦਾ ਵੀ ਉਹਨਾਂ ਦੀ ਜ਼ਰੂਰ ਯਾਦਗਾਰ ਆ ਜਿਹੜੀ ਉਹ ਬਣਾਉਣਗੇ। ਅਤੇ ਮੈਂ ਵੀ ਬੇਨਤੀ ਕਰੂੰਗਾ ਵੀ ਸਾਡੇ ਮੋਹਾਲੀ 'ਚ ਵੀ ਰਹਿੰਦੇ ਸੀ ਅਤੇ ਮੇਰਾ ਇਹ ਡਿਊਟੀ ਬਣਦੀ ਹੈ, ਮੇਰੀ ਡਿਊਟੀ ਬਣਦੀ ਹੈ ਵੀ ਮੈਂ ਉਹਨਾਂ ਤੱਕ ਇਹ ਗੱਲ ਪਹੁੰਚਾਵਾਂ ਅਤੇ ਰਿਕੁਐਸਟ ਵੀ ਕਰਾਂ ਅਤੇ ਜ਼ਰੂਰ ਇੱਕ ਯਾਦਗਾਰ ਆ ਜਿਹੜੀ ਉਹ ਉਹਨਾਂ ਦੀ ਇੱਥੇ ਮੋਹਾਲੀ ਦੇ ਵਿੱਚ ਬਣਾਈ ਜਾਊ।
ਠੀਕ ਹੈ, thank you ਜੀ।
ਧੰਨਵਾਦ।